ਰਹੀਆਂ ਗੀਆਂ। ਉਹ ਦੇਖੋ, ਲਗਾਤਾਰ ਦਰਖਤ ਡਿੱਗ ਰਹੇ ਨੇ। ਸੋ 3 ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈਗਾ, 3 ਵੱਜ ਕੇ ਕੁਛ ਹੀ ਮਿੰਟ ਹੋਏ ਨੇ। ਸੋ ਨੌਜਵਾਨਾਂ ਨੇ ਮਿਹਨਤ ਬਹੁਤ ਕੀਤੀ ਇੱਥੇ। ਅਸੀਂ ਇਸ ਵਕਤ ਮੌਜੂਦ ਹਾਂ ਸਸਰਾਲੀ ਕਲੋਨੀ, ਲੁਧਿਆਣਾ। ਇਹ ਸਮਰਾਲੇ ਹਲਕੇ ਦਾ ਪਿੰਡ ਆ ਇਹ। ਜਿੱਧਰਲੇ ਪਾਸੇ ਇੱਧਰ ਤੁਸੀਂ ਦੇਖ ਰਹੇ ਹੋ, ਲਗਾਤਾਰ ਜਿਹੜੀਆਂ ਗੀਆਂ ਉਹ ਢਿੱਗਾਂ ਡਿੱਗ ਰਹੀਆਂ ਗੀਆਂ। ਇੱਧਰ ਜਿੱਧਰਲੇ ਪਾਸੇ ਪਾਣੀ ਹੈ, ਇੱਥੇ ਜ਼ਮੀਨ ਸੀ, ਇੱਥੇ ਪਾਪੂਲਰ ਤੇ ਝੋਨਾ ਲੱਗਿਆ ਹੋਇਆ ਸੀ। ਸੋ ਲਗਾਤਾਰ ਜਿਹੜੀਆਂ ਗੀਆਂ ਰਾਤ ਦੀਆਂ ਹੀ ਢਿੱਗਾਂ ਡਿੱਗ ਰਹੀਆਂ, ਪਰ ਹੁਣ ਪਿਛਲੇ 1.5 ਤੋਂ 2 ਘੰਟਿਆਂ ਤੋਂ ਲਗਾਤਾਰ 5-5 ਮਿੰਟਾਂ ਬਾਅਦ, 2-2 ਮਿੰਟਾਂ ਬਾਅਦ ਕੋਈ ਨਾ ਕੋਈ ਢਿੱਗ ਡਿੱਗ ਰਹੀ ਆ। ਜਿਹੜਾ ਆ ਤੁਹਾਨੂੰ ਦਿਖਾਉਣੇ ਆ, ਇੱਥੋਂ ਵੀ ਲਗਾਤਾਰ ਢਿੱਗਾਂ ਡਿੱਗੀਆਂ ਗਈਆਂ। ਜਦੋਂ ਅਸੀਂ ਇੱਥੇ ਆਏ ਸੀ, ਇੱਥੇ ਅਸੀਂ ਅੱਗੇ ਖੜੇ ਸੀਗੇ 2-2 ਫੁੱਟ, ਤੇ ਹੁਣ ਜਿਹੜੀਆਂ ਲਗਾਤਾਰ ਜਿਹੜੀਆਂ ਇੱਥੇ ਢਿੱਗਾਂ ਡਿੱਗੀਆਂ, ਤੁਸੀਂ ਪਾਣੀ ਦੀ ਸਪੀਡ ਦੇਖ ਸਕਦੇ ਹੋ।
ਦੱਸਦੇ ਕਿ ਅੱਜ 3 ਵਜੇ ਦੇ ਇੱਕ ਵੀਡੀਓ ਸਸਰਾਲੀ ਬੰਨ੍ਹ ਦੀ ਸਾਹਮਣੇ ਆਈ ਹੈ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਦੇ ਵਿੱਚ ਵਿਅਕਤੀ ਵੱਲੋਂ ਦੱਸਿਆ ਗਿਆ ਹੈ ਕਿ ਸਸਰਾਲੀ ਜਿਹੜਾ ਕਿ ਬੰਨ੍ਹ ਹੈ, ਬੜੀ ਮਿਹਨਤ ਕੀਤੀ ਗਈ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ। ਐਨਡੀਆਰਐਫ, ਆਰਮੀ ਦੀਆਂ ਟੀਮਾਂ, ਪ੍ਰਸ਼ਾਸਨ ਅਤੇ ਨੌਜਵਾਨਾਂ ਦੇ ਵੱਲੋਂ ਕਿਸ ਕਦਰ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਮਿਹਨਤ ਕੀਤੀ ਗਈ ਹੈ, ਉਸਨੇ ਸਾਰੀ ਗੱਲਬਾਤ ਉਸਨੇ ਇਸ ਵੀਡੀਓ ਦੇ ਵਿੱਚ ਦੱਸੀ ਹੈ। ਪਰ ਉਸਨੇ ਕਿਹਾ ਹੈ ਕਿ ਹੁਣ ਕੁਝ ਨਹੀਂ ਹੋ ਸਕਦਾ, ਢਿੱਗਾਂ ਬਾਰ-ਬਾਰ ਡਿੱਗ ਰਹੀਆਂ ਨੇ। ਤਸਵੀਰਾਂ 'ਚ ਵੀ ਤੁਸੀਂ ਵੇਖ ਸਕਦੇ ਹੋ ਕਿ ਢਿੱਗਾਂ ਡਿੱਗਦੀਆਂ ਨਜ਼ਰ ਆ ਰਹੀਆਂ ਨੇ। ਬੰਨ੍ਹ ਦੇ ਨਜ਼ਦੀਕੀ ਜੋ ਢਿੱਗਾਂ ਬਣੀਆਂ ਹੋਈਆਂ ਨੇ, ਕਿਸ ਕਦਰ ਪਾਣੀ ਦੇ ਵਹਾਅ ਦੇ ਕਾਰਨ ਉਹ ਢਹਿ ਜਾਂਦੀਆਂ ਨੇ, ਡਿੱਗ ਜਾਂਦੀਆਂ ਨੇ। ਜਿਸ ਤੋਂ ਬਾਅਦ ਉਸਨੇ ਕਿਹਾ ਕਿ ਪਾਣੀ 2 ਘੰਟੇ ਦਾ ਬਹੁਤ ਤੇਜ਼ ਬਹਾਵ ਦੇ ਨਾਲ ਆ ਰਿਹਾ ਪਿੱਛੋਂ ਦੀ। ਪਹਿਲਾਂ ਪਾਣੀ ਹਲਕਾ ਹੌਲਾ ਆ ਰਿਹਾ ਸੀ, ਘੱਟ ਬਹਾਵ ਦੇ ਨਾਲ ਆ ਰਿਹਾ ਸੀ, ਪਰ 2 ਘੰਟੇ ਦਾ ਪਾਣੀ ਲਗਾਤਾਰ ਤੇਜ਼ ਆ ਰਿਹਾ ਹੈ। 3 ਵਜੇ ਵੀਡੀਓ ਅਪਲੋਡ ਕੀਤੀ ਜਾਂਦੀ ਹੈ, ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਇਹ ਵੀਡੀਓ ਫੈਲ ਗਈ ਹੈ। ਤੁਹਾਨੂੰ ਵੀ ਦਿਖਾ ਰਿਹਾ ਜੀ ਸਸਰਾਲੀ ਬੰਨ੍ਹ ਦੀ ਇਹ ਵੀਡੀਓ। ਦੱਸਦੇ ਕਿ ਇਸ ਬੰਨ੍ਹ ਦੇ ਟੁੱਟਣ ਦਾ ਖਦਸ਼ਾ ਜਿਹੜਾ ਕਿ ਬਣਿਆ ਹੋਇਆ ਹੈ, ਜਿਸ ਤੋਂ ਬਾਅਦ ਜਿਹੜਾ ਕਿ ਪ੍ਰਸ਼ਾਸਨ ਮੌਕੇ ਤੇ ਪੁੱਜਦਾ ਹੈ, ਐਨਡੀਆਰਐਫ ਦੀਆਂ ਟੀਮਾਂ, ਆਰਮੀ ਮੌਕੇ ਤੇ ਪੁੱਜਦੀ ਹੈ। ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਬੜੇ ਕੰਮ ਕੀਤੇ ਗਏ ਨੇ, ਬੜੇ ਕਾਰਜ ਸ਼ੁਰੂ ਕੀਤੇ ਗਏ ਨੇ, ਪਰ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਬੰਨ੍ਹ ਦੀ ਹਾਲਤ ਨਾਜ਼ੁਕ ਤੇ ਕਮਜ਼ੋਰ ਹੁੰਦੀ ਜਾ ਰਹੀ ਹੈ, ਕਿਸੇ ਵੀ ਸਮੇਂ ਗਿਰ ਸਕਦਾ ਹੈ। ਦੂਜੇ ਪਾਸੇ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਆਖਣਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਰੂਮਰਸ ਤੇ ਵਿਸ਼ਵਾਸ ਨਾ ਕੀਤਾ ਜਾਵੇ। ਦੱਸਦੇ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ। ਇਸ ਵੀਡੀਓ ਨੂੰ ਕਈ ਲੱਖਾਂ ਲੋਕ ਦੇਖ ਚੁੱਕੇ ਨੇ। ਇਸ ਵੀਡੀਓ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ? ਜੇਕਰ ਤੁਸੀਂ ਵੀ ਸਸਰਾਲੀ ਬੰਨ੍ਹ ਬਾਰੇ ਕੋਈ ਅਪਡੇਟ ਜਾਣਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੀ ਕਰੋ। ਦੱਸਦੇ ਕਿ ਜੇਕਰ ਇਹ ਬੰਨ੍ਹ ਟੁੱਟ ਜਾਂਦਾ ਹੈ ਤਾਂ ਨਜ਼ਦੀਕੀ ਲੱਗਦੇ 13 ਪਿੰਡਾਂ ਦੇ ਵਿੱਚ ਪਾਣੀ ਵੜ ਜਾਵੇਗਾ।
ਤੁਸੀਂ ਪਾਣੀ ਦੀ ਸਪੀਡ ਦੇਖ ਸਕਦੇ ਹੋ, ਪਿਛਲੇ 2 ਘੰਟਿਆਂ ਦਾ ਪਾਣੀ ਵੀ ਹੀ ਜ਼ਿਆਦਾ ਸਪੀਡ ਦੇ ਵਿੱਚ ਵਹਿ ਰਿਹਾ ਹੈਗਾ।
ਉਹ ਦੇਖੋ ਤੁਸੀਂ ਤਸਵੀਰ ਦੇਖੋ ਤੁਸੀਂ, ਬਹੁਤ ਦਰਦਨਾਕ ਤਸਵੀਰਾਂ ਗੀਆਂ, ਖੌਫਨਾਕ ਤਸਵੀਰਾਂ ਗੀਆਂ। ਇੱਥੋਂ ਅਗਲੇ 14 ਪਿੰਡਾਂ ਨੂੰ ਅਲਰਟ ਤੇ ਕੀਤਾ ਗਿਆ ਹੈਗਾ, ਉੱਚੀ ਥਾਂ ਤੇ ਜਾਣ ਨੂੰ ਕਿਹਾ ਗਿਆ ਹੈਗਾ। ਸੋ ਉਹਨਾਂ ਲਈ 14 ਪਿੰਡਾਂ ਦੇ ਲਈ 10 ਜਿਹੜੇ ਆਪਾਂ ਕਹਿ ਦਈਏ ਵੀ ਸੈਂਟਰ ਬਣਾਏ ਹੋਏ ਨੇ। ਸੋ ਲਗਾਤਾਰ ਜਿਹੜੇ ਗਏ ਉਹ ਦਰਖਤ ਦੂਰ ਦੂਰ ਤੱਕ ਡਿੱਗ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਭਾਜੀ ਇੱਧਰ ਹੋ ਜਾ, ਇੱਧਰ ਤੇੜ ਆਈ ਆ।
ਬਾਈ ਜੀ ਇੱਧਰ ਹੋ ਜਾਓ, ਇੱਥੇ ਤੇੜ ਆ ਬਾਈ, ਇੱਥੋਂ ਹੁਣੀ ਡਿੱਗੀ ਆ ਢਿੱਗ, ਇੱਧਰ ਹੋ ਜਾਓ।
ਹੁਣੇ ਆਇਆ, ਇੱਧਰ ਆ ਜਾ।
ਆਜਾ ਵੀਰੇ ਆਜਾ।
ਆਜਾ ਆਜਾ ਆਜਾ।